ਇੱਕ ਵਾਰ ਫਿਰ ਪੰਜਾਬ ਦੇ ਵਿੱਚ ਚੱਲੀਆਂ ਤਾਬੜ ਤੋੜ ਗੋਲੀਆਂ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਅਕਾਲੀ ਦਲ ਦੇ ਆਗੂ ਦੇ ਉੱਤੇ ਗੋਲੀਆਂ ਚਲਾਉਣ ਆਏ ਸੀ ਹਮਲਾਵਰ ਉਸ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਜਿਸ ਤੋਂ ਬਾਅਦ ਅਕਾਲੀ ਦਲ ਦੇ ਆਗੂ ਹਰਸਿਮਰਤ ਸਿੰਘ ਦੇ ਵੱਲੋਂ ਕੈਮਰੇ ਦੇ ਸਾਹਮਣੇ ਆ ਕੇ ਪੂਰੀ ਗੱਲਬਾਤ ਸਾਂਝੀ ਕੀਤੀ ਆ ਦਰਅਸਲ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਇਹਨਾਂ ਹਾਲਾਤਾਂ ਤੋਂ ਹਰ ਕੋਈ ਜਾਣੂ ਆ ਕਾਨੂੰਨ ਵਿਵਸਥਾ ਦੇ ਉੱਤੇ ਵੱਡੇ ਸਵਾਲ ਜਰੂਰ ਖੜੇ ਹੋ ਰਹੇ ਨੇ ਕਿ ਇੱਕ ਪਾਸੇ ਤਾਂ ਪ੍ਰਸ਼ਾਸਨ ਪੀਲੇ ਪੰਜੇ ਦੀ ਕਾਰਵਾਈ ਕਰ ਰਿਹਾ ਨਸ਼ਾ ਤਸਕਰਾਂ ਦੇ ਖਿਲਾਫ ਪਰ ਦੂਜੇ ਪਾਸੇ ਬਦਮਾਸ਼ ਜਿਹੜੇ ਨੇ ਬੇਖੌਫ ਹੋ ਕੇ ਗੋਲੀਆਂ ਚਲਾਉਂਦੇ ਨੇ ਤਾਬੜ ਤੋੜ ਗੋਲੀਆਂ ਚਲਾ ਕੇ ਕਦੇ ਵੀ ਕਿਸੇ ਦੇ ਘਰੇ ਵੜ ਕੇ ਵੀ ਕਰਦੇ ਬਾਹਰ ਵੀ ਗੋਲੀਆਂ ਚਲਾ ਕੇ ਘਟਨਾਵਾਂ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਵੱਡੀਆਂ ਬਾਹਰ ਦਾਤਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਬਾਅਦ ਵਿੱਚ ਜ਼ਿੰਮੇਵਾਰੀਆਂ ਵੀ ਲੈ ਲਿਆ ਜਾਂਦੀਆਂ ਨੇ ਤਾਂ ਇੱਕ ਵਾਰ ਫਿਰ ਗੋਲੀਆਂ ਦੀ ਆਵਾਜ਼ ਦੇ ਨਾਲ ਹਲਕਾ ਡੇਰਾ ਬਾਬਾ ਨਾਨਕ ਦਾ ਪਿੰਡ ਬੈਰੋਕੋ ਬੈਰੋਕੇ ਦੇਹਲਿਆ ਜਿੱਥੇ ਕਿ ਅਕਾਲੀ ਦਲ ਦੇ ਆਗੂ ਦੇ ਘਰ ਦੇ ਬਾਹਰ ਗੋਲੀਆਂ ਚਲਾ ਦਿੱਤੀਆਂ ਗਈਆਂ ਦਾ ਤੇ ਇਸ ਤੋਂ ਮਾਮਲੇ ਤੋਂ ਬਾਅਦ ਪੂਰੀ ਗੱਲਬਾਤ ਜਿਹੜੀ ਆ ਹਰਸਿੰਦਰ ਸਿੰਘ ਅਕਾਲੀ ਆਗੂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਐਸਐਚਓ ਡੇਰਾ ਬਾਬਾ ਨਾਨਕ ਦੇ ਕੀ ਕੁਝ ਕਹਿ ਰਹੇ ਨੇ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਣੀ ਹੈ ਜਿਹੜਾ ਨਾਮ ਹਰਸਿੰਦਰ ਸਿੰਘ ਬੈਰੋਕੇ ਅੱਜ ਸਵੇਰੇ 3:53 ਕੁ ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਹੋ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਧਾਂ ਨੂੰ ਵੱਜੀਆਂ ਕੁਝ ਗੇਟ 'ਚ ਵੱਜੀਆਂ ਕੀ ਕਾਰਨ ਕੀ ਆ ਕਾਰਨ ਇਹ ਕਿ 아이 ਤੋਂ 1.5 ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ ਆਪਣਾ ਪਿੰਡ ਜੋੜੀਆਂ ਦੱਸਦਾ ਹੈ 50 ਲੱਖ ਦੀ ਫਰੋਤੀ ਮੰਗਣ ਨੂੰ ਮਿਲ ਮੰਗਦਾ ਹੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ ਕੰਮਕਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ ਤੇ ਕਹਿੰਦਾ ਜੀ ਤੂੰ 50 ਲੱਖ ਰੁਪਈਆ ਦੂ ਤਿੰਨਾਂ ਦਿਨਾਂ ਚ 12 ਤਰੀਕ ਤੱਕ ਦੇ ਦੇਣੀ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਠੀਕ ਹੈ ਹਾਂਜੀ ਪੁਲਿਸ ਨੇ 10 ਤੱਕ ਹਾਜੀ ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਖੜਕੇ ਚੱਕ ਕੇ ਛਲਾਖਾ ਦੇ ਪਿੱਛੇ ਦੋਵੇ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵਧਦਾ ਜਾ ਰਹੇ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅੰਸਰਾਂ ਦੇ ਖਿਲਾਫ ਕਾਰਵਾਈ ਕਰੇ ਨਿਪਰਸਨਸ ਕੋਬੜੀ ਤੁਸੀਂ ਦਿੱਤੀ ਹੋਈ ਸੀ ਸਕਿਉਰਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਕਿਉਰਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਔਰ ਉਹ ਇਹਨਾਂ ਨੂੰ ਫਾਇਰ ਕੀਤੇ ਪਰ ਸਾਡੇ ਬੰਦੇ ਨੇ ਵੀ ਇੱਕ ਅਦਾ ਫਾਇਰ ਦੋ ਕੀਤੇ ਠੀਕ ਹੈ ਹਨ ਮੈਂ ਤਾਂ ਉਸ ਵੇਲੇ ਕੋਈ ਕਾਲ ਆਈ ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ ਕਾਲ ਆਈ ਆ 4:00 ਵਜੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ ਮੈਂ ਕਿਹਾ ਕਾਹਦਾ ਗਿਫਟ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ ਮੈਂ ਕਿਹਾ ਯਾਰ ਤੂੰ ਰਾਤ ਜਾਗਦੇ ਰਹਿਦਾ ਤੇ ਮੇਰੇ ਲਾਗੇ ਐਸ ਐਚ ਓ ਸਾਹਿਬ ਹੀ ਐਸ ਐਚ ਓ ਸਾਹਿਬ ਨੇ ਗੱਲ ਕੀਤੀ ਹੈ ਉਹ ਗਾੜੀ ਨੂੰ ਬਾਹਰ ਕੱਢਣ ਦਾ ਹੈ ਐਸ ਐਚ ਓ ਸਾਹਿਬ ਨੂੰ ਪਤਾ ਹੈ ਹਰ ਸੇਮਰ ਤੋਂ ਮੁੰਡਾ ਆਪਣੇ ਤੋਂ ਦਾ ਬੈਰੋਕੇ ਦਾ ਇਹਦਾ ਚਾਰ-ਪੰਜ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇੜ ਨੂੰ ਮੋਰੀਆਂ ਬਾਦੀਆਂ ਜੋ ਆਮ ਸਾਥ ਦੇ ਵਿਅਕਤੀ ਜਿਹੜੇ ਮੁਰਸਲ ਤੇ ਆਏ ਤੇ ਮੈਂ ਉਹਨੇ ਉੱਥੇ ਬੱਚਾ ਜੀ ਮੇਰੇ ਹੁੰਦਿਆਂ ਇਹਨੇ ਇੱਕ ਵਟਸਐਪ ਕਾਲ ਵੀ ਆਈ ਆ ਕਿ ਇਹ ਤਾਂ ਤੋਹਫਾ ਮਿਲ ਗਿਆ ਤਾਂ ਫਿਰ ਇਹਨੇ ਕਾਲ ਸੁਣ ਕੇ ਬਾਅਦ ਉਹਨੇ ਫੋਨ ਵਾਦ ਕਰਤੀ ਦੁਬਾਰਾ ਫਿਰ ਇਹਨੂੰ ਕਾਲ ਆਈ ਆ ਉਹ ਕਾਲ ਵਿੱਚ ساری ਮੈਂ ਸੁਣੀ ਆਪਣੇ ਇਹਨੂੰ ਇਹਨੇ ਧਮਕੀਆਂ ਦਿੱਤੀਆਂ ਗਾਲਾਂ ਵਾਲਾਂ ਦੀ ਗੱਡੀਆਂ ਨੂੰ ਤੇ ਬਾਕੀ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਦੋਸ਼ੀਆਂ ਨੂੰ ਫੇਸ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾ ਦਿੱਤੀਆਂ ਕਿਹਨਾਂ ਖੇਰੇ ਇਹ ਸ਼ੇਰੋਂ ਦਾ ਫੈਰ ਹੋਏਗਾ ਉਹ ਸ਼ੇਰ ਖੋਲ ਮਿਲੇਗਾ ਨੂੰ ਤੇ ਜਵਾਬੀਕਾਰ ਹੋਈ ਜਿਹੜਾ ਉਹਨਾਂ ਨੂੰ ਭੱਗਾ ਨਾ ਦਿੱਤਾ ਹੋਇਆ ਇੱਕ ਨਿਰਮਲ ਸਿੰਘ ਉਹਨੇ ਵੀ ਦੋ ਰੋਜ਼ ਫੈਰ ਕੀਤੇ ਆ ਤੇ ਪਰ ਇਹ ਭੱਜ ਗਿਆ ਤੇ ਗੋਲੀ ਚ ਛਾਣ ਦਾ ਕਾਰਨ ਕੀ ਸੀ ਫਰੋਦੀ ਮੰਗਦਾ ਸੀ 50 ਲੱਖ ਰੁਪਈਆ ਦਾ ਉਸ ਨੇ ਸਖਤ ਕੀਤੀ ਹੋਈ ਇਹਨਾਂ ਨੂੰ ਹਾਂਜੀ ਕੀ ਕਰ ਰਹੇ ਤੁਸੀਂ ਤੇ ਗਰਮਨ ਤਿਆਰ ਤੇ ਕਿੰਨੇ ਚਿਰ ਤੋਂ ਬੋਲ ਰਹੇ ਕਿਦਾਂ ਨਾਈ ਸੀ ਨਿਸ਼ਾਨ ਸਿੰਘ ਜੋੜੀਆਂ ਕਲਾਂ ਦਾ ਜੀ ਕਿੰਨੇ ਚਿਰ ਤੋਂ ਬੋਲ ਰਹੇ ਨੇ ਇੱਕ ਤਰੀਕ 2 ਮਹੀਨੇ ਹੋ ਗਏ ਆ ਕਿੰਨੇ ਜਣੇ ਸੀਗੇ ਜੀ ਜਿਹੜੇ ਸ਼ਰੀਆ ਦੋ ਜਣੇ ਜਿੱਤੋ ਜਣੇ ਮੋਟ ਸਾਹ ਦੇ ਇਹਨਾਂ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ ਕੂਟ ਤੇ ਗੱਲ ਹੋਈ ਆ ਜੀ ਬੜਾ ਵੇਖੋ ਹੁਣ ਪੁੱਛ ਕੀ ਕੀ ਕਰ ਰਹੇ ਤੁਹਾਡੇ ਵਿੱਚ ਕੀ ਆ ਅਸੀਂ ਟੈਸਟ ਕਰ ਰਹੇ ਇਹਨਾਂ ਨੂੰ ਲਾਰਜੇ ਟੀਮ ਆਪਣੀ ਤੁਸੀਂ ਸੁਣਿਆ ਪੂਰੀ ਗੱਲਬਾਤ ਸਾਂਝੀ ਕੀਤੀ ਆ ਤੇ ਪੁਲਿਸ ਦੇ ਵੱਲੋਂ ਹਰ ਵਾਰ ਦੇ ਤਰ੍ਹਾਂ ਇੱਕੇ ਬਿਆਨ ਦਿੱਤਾ ਜਾਂਦਾ ਆ ਕਿ ਜਲਦ ਹੀ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ ਤਾਂ ਆਖਰ ਕਦੋਂ ਤੱਕ ਉਹ ਜਲਦ ਕਦੋਂ ਆਵੇਗੀ ਹਰ ਕੋ ਇੰਤਜ਼ਾਰ ਕਰ ਰਿਹਾ ਆ ਆਖਰ ਅਕਾਲੀ ਦਲ ਦੇ ਆਗੂ ਦੇ ਉੱਤੇ ਨਿਸ਼ਾਨਾ ਕਿਉਂ ਟਾਰਗੇਟ ਦੇ ਉੱਤੇ ਅਕਾਲੀ ਦਲ ਦਾ ਆਗੂ ਕਿਉਂ ਸੀ ਇਹ ਵੀ ਖੁਲਾਸੇ ਜਦੋਂ ਮੁਲਜ਼ਮ ਫੜੇ ਜਾਣਗੇ ਉਹਨਾਂ ਤੋਂ ਹੀ ਹੋ ਪਾਣਗੇ